ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਚਾਹੁਣ ਵਾਲਿਆਂ ਦੇ ਲਈ ਵੱਡੀ ਖਬਰ ਇਹ ਹੈ ਕਿ ਸਾਲ 2026 ਦੇ ਵਿੱਚ ਮਰਹੂਮ ਗਾਇਕ ਦਾ ਹੋਣ ਜਾ ਰਿਹਾ ਹੈ ਹੋਲੋਗ੍ਰਾਮ ਸ਼ੋਅ, ਜਿਸ ਦਾ ਨਾਮ ਰੱਖਿਆ ਗਿਆ ਹੈ ਸਾਈਨ ਟੂ ਗੋਡ। ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਫੈਨਸ ਲਈ ਇੱਕ ਵੱਡੀ ਅਤੇ ਦਿਲਚਸਪ ਖਬਰ ਸਾਹਮਣੇ ਆਈ ਹੈ। ਸਾਲ 2022 ਵਿੱਚ ਸਭ ਨੂੰ ਸਦੀਵੀ ਵਿਛੋੜਾ ਦੇ ਗਏ ਮੂਸੇਵਾਲਾ ਹੁਣ ਇੱਕ ਵਿਸ਼ੇਸ਼ hologram Tour ਰਾਹੀਂ ਸਟੇਜ ਤੇ ਵਾਪਸੀ ਕਰਨ ਜਾ ਰਹੇ ਨੇ। ਗਾਇਕ ਸਿੱਧੂ ਮੂਸੇਵਾਲੇ ਦੀ ਵਿਰਾਸਤ ਅਤੇ ਸੰਗੀਤ ਨੂੰ ਦੁਨੀਆ ਭਰ ਦੇ ਫੈਨਸ ਤੱਕ ਪਹੁੰਚਾਉਣ ਦੇ ਲਈ ਤਿਆਰ ਕੀਤੇ ਗਏ ਇਸ Tour ਦਾ ਨਾਂ ਸਾਈਨ ਟੂ ਗੋਡ ਹੈ। ਇਸ ਸ਼ੋਅ ਨੂੰ ਪ੍ਰਮਾਣਿਕ ਅਤੇ ਪ੍ਰਭਾਵਸ਼ਾਲੀ ਬਣਾਉਣ ਦੇ ਲਈ ਪ੍ਰਬੰਧਕਾਂ ਨੇ ਐਡਵਾਂਸ ਟੈਕਨੋਲੋਜੀ ਦੀ ਮਦਦ ਲਈ ਹੈ। ਪ੍ਰਬੰਧਕਾਂ ਨੇ ਦੱਸਿਆ ਕਿ ਸਟੇਜ ਤੇ ਸਿੱਧੂ ਦੀ ਮੌਜੂਦਗੀ ਨੂੰ ਜਿਉਂਦਾ ਕਰਨ ਲਈ ਐਡਵਾਂਸ AI ਅਤੇ 3 ਹੋਲੋਗ੍ਰਾਫਿਕ ਟੈਕਨੋਲੋਜੀ ਦੀ ਵਰਤੋਂ ਕੀਤੀ ਜਾਵੇਗੀ। ਫੈਨਸ ਨੂੰ ਇਸ ਦੇ ਜ਼ਰੀਏ ਉਹਨਾਂ ਦੀਆਂ ਲਾਈਵ ਪਰਫਾਰਮੈਂਸਿਸ ਨੂੰ ਮੁੜ ਦੇਖਣ ਦਾ ਇੱਕ ਡਿਫਰੈਂਟ ਐਕਸਪੀਰੀਅੰਸ ਮਿਲੇਗਾ। ਇਸ ਹੋਲੋਗ੍ਰਾਮ ਪਰਫਾਰਮੈਂਸ ਦੀ ਆਥੈਂਟਿਸਿਟੀ ਨੂੰ ਯਕੀਨੀ ਬਣਾਉਣ ਦੇ ਲਈ ਇੱਕ ਮਹੱਤਵਪੂਰਨ ਕਦਮ ਚੁੱਕਿਆ ਗਿਆ ਹੈ। ਆਰਗੇਨਾਈਜ਼ਰਸ ਨੇ ਸਿੱਧੂ ਦੇ ਇੱਕ ਹਮਸ਼ਕਲ ਨੂੰ ਇਸ ਪ੍ਰੋਜੈਕਟ ਦੇ ਨਾਲ ਜੋੜਿਆ ਹੈ। ਇਸ ਹਮਸ਼ਕਲ ਦਾ ਮੁੱਖ ਕੰਮ ਇਹ ਯਕੀਨੀ ਬਣਾਉਣਾ ਹੋਵੇਗਾ ਕਿ ਹੋਲੋਗ੍ਰਾਮ ਉਹਨਾਂ ਦੇ ਦਸਤਖਤ ਵਾਲੇ ਸਿਗਨੇਚਰ ਐਕਸਪ੍ਰੈਸ਼ਨਸ, ਇਸ਼ਾਰਿਆਂ ਅਤੇ ਹਰਕਤਾਂ ਨੂੰ ਪੂਰੀ ਤਰ੍ਹਾਂ ਨਾਲ ਪ੍ਰਤੀਬਿੰਬ ਕਰੇਗਾ। ਸਿੱਧੂ ਮੂਸੇਵਾਲਾ, ਜੋ ਕਿ ਪੰਜਾਬੀ ਸੰਗੀਤ ਦੇ ਵਿੱਚ ਇੱਕ ਖੂਬਸੂਰਤ ਆਵਾਜ਼ ਵਾਲੇ ਮੰਨੇ ਜਾਂਦੇ ਸਨ, ਉਹਨਾਂ ਦੇ ਇਸ Tour ਦੀ ਪਹੁੰਚ ਗਲੋਬਲੀ ਹੋਵੇਗੀ। ਇਹ Tour ਦੁਨੀਆ ਭਰ ਦੇ ਫੈਨਸ ਨੂੰ ਇਹ ਸ਼ੋਅ ਦੇਖਣ ਦਾ ਮੌਕਾ ਦੇਵੇਗਾ। ਜਿਹੜੇ ਵੱਡੇ ਸ਼ਹਿਰ ਇਸ Tour ਦੇ ਵਿੱਚ ਸ਼ਾਮਿਲ ਕੀਤੇ ਗਏ ਨੇ, ਉਹਨਾਂ ਵਿੱਚ ਪੰਜਾਬ, ਟੋਰਾਂਟੋ, ਲੰਡਨ ਅਤੇ ਲਾਸ ਐਂਜਲਸ ਸ਼ਾਮਿਲ ਹਨ। ਹਾਲਾਂਕਿ ਫੈਨਸ ਦੇ ਵਿੱਚ ਇਸ ਐਲਾਨ ਨੂੰ ਲੈ ਕੇ ਜਿੱਥੇ ਐਕਸਾਈਟਮੈਂਟ ਹੈ, ਉੱਥੇ ਹੀ ਮਰਹੂਮ ਕਲਾਕਾਰਾਂ ਦੀਆਂ ਪਰਫਾਰਮੈਂਸਸ ਵਿੱਚ ਟੈਕਨੋਲੋਜੀ ਦੀ ਵਰਤੋਂ ਨੂੰ ਲੈ ਕੇ ਐਥਿਕਸ ਅਤੇ ਕ੍ਰੀਏਟੀਵਿਟੀ ਬਾਰੇ ਵੀ ਡਿਸਕਸ਼ਨਸ ਸ਼ੁਰੂ ਹੋ ਚੁੱਕੇ ਨੇ।